ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ ਪਿਓਰ Tabby line ਦੇ ਉੱਤੇ। ਬੜਾ ਸ਼ਾਨਦਾਰ ਡਿਜ਼ਾਈਨ ਆਇਆ ਜੀ। ਇਹਦਾ ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਸ਼ੇਡ ਵੀ ਬੜੇ ਪਿਆਰੇ ਆ ਔਰ ਫੈਬਰਿਕ ਜਿਹੜਾ ਆ ਰਿਹਾ ਜੀ Tabby line. Tabby line ਉਹ ਫੈਬਰਿਕ ਹੈ ਕਿ ਜਿਹੜਾ ਹਰ ਕਸਟਮਰ ਨੂੰ ਪਸੰਦ ਆ ਜੀ। ਆਹ ਡਿਜ਼ਾਈਨ ਚੈੱਕ ਕਰ ਲਓ ਜੀ। ਆਹ ਆ ਰਿਹਾ ਅੱਜ ਦਾ ਡਿਜ਼ਾਈਨ ਸਪੈਸ਼ਲ ਤੁਹਾਡੇ ਲਈ ਪਿਓਰ Tabby line ਦੇ ਉੱਤੇ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਆ, ਸਾਰਾ ਆਰੀ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਹੈ। beautiful ਆਰਟੀਕਲ ਹੈ, ਡਿਜ਼ਾਈਨ ਬਹੁਤ ਸੋਹਣਾ ਬਣਾਇਆ। ਜਿਨ੍ਹਾਂ ਨੇ ਕੁਝ ਵੱਖਰਾ ਲੈਣਾ ਹੈ, ਯੂਨੀਕ ਲੈਣਾ, ਸਰਦਾਰੀ ਚੀਜ਼ ਲੈਣੀ ਹੈ, ਜੈਨੂਨ ਆਈਟਮ ਲੈਣੀ ਹੈ, ਤਾਂ ਸਭ ਤੋਂ ਸੋਹਣਾ ਪੀਸ ਹੈ ਜੀ। ਸੋ ਪਿਓਰ Tabby line ਫੈਬਰਿਕ ਆ ਰਿਹਾ, ਆਲ ਓਵਰ ਸੂਟ ਆਏਗਾ Tabby line ਦਾ। ਔਰ ਆ ਆ ਰਿਹਾ ਜੀ ਇਸ ਦੇ ਨਾਲ ਦੁਪੱਟਾ, ਪਿਓਰ Tabby line ਦਾ ਹੀ ਦੁਪੱਟਾ ਆ ਰਿਹਾ। Tabby line ਬਿਲਕੁਲ ਸੌਫਟ ਕੁਆਲਿਟੀ ਦਾ ਫੈਬਰਿਕ ਹੈ ਜੀ, ਸ਼ਾਨਦਾਰ ਆਰਟੀਕਲ ਆ। ਔਰ ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟਾ ਆ ਰਿਹਾ ਸਾਰਾ ਆਰੀ ਵਰਕ ਦੇ ਨਾਲ, ਸਾਰਾ ਕੱਟ ਵਰਕ ਦਾ ਕੰਮ ਹੈ। ਆ ਚੈੱਕ ਕਰੋ, ਛੜੀਆਂ ਬਣੀਆਂ ਹੋਈਆਂ ਨੇ ਵਿੱਚ। ਬਹੁਤ ਹੀ ਸ਼ਾਨਦਾਰ ਦੁਪੱਟਾ ਜੀ। ਫੁੱਲ ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ, ਬੁਟੀਕ ਮੇਡ ਹੈ। ਜਿਵੇਂ ਮਰਜ਼ੀ ਬਾਹਰ ਅੰਦਰ ਵੇਅਰ ਕਰ ਲਓ, ਆਫਿਸ ਵੇਅਰ ਵੇਅਰ ਕਰ ਲਓ। ਸਪੈਸ਼ਲ ਆਰਟੀਕਲ ਹੈ। ਕਲਰ ਸ਼ੇਡ ਦੇਖੋ ਕਿੰਨੇ ਸ਼ਾਨਦਾਰ ਆ। ਸੋ ਬਿਲਕੁਲ ਨਵੇਂ ਕਲਰ ਸ਼ੇਡ ਆ, ਅਲਟੀਮੇਟ ਆਰਟੀਕਲ, ਅਲਟੀਮੇਟ ਕਲਰ। ਸੋ ਜਿਹੜਾ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਪ੍ਰਾਈਸ ਜਿਹੜਾ ਆ ਰਿਹਾ, ਬਿਲਕੁਲ ਇਕਨੋਮਿਕਲ ਪ੍ਰਾਈਸ ਆ ਰਿਹਾ। ਸੋ ਫਟਾਫਟ ਬੁਕਿੰਗ ਕਰਾ ਲਓ ਜੀ। Thank you so much.